Strike price ਬਾਰੇ ਗੱਲ ਕਰਾਂਗੇ ਕਿ ਕਿਹੜਾ ਸਟ੍ਰਾਈਕ ਪ੍ਰਾਈਸ ਲੈਣਾ ਚਾਹੀਦਾ ਹੈ ਤੇ ਤਿੰਨ ਜਿਹੜੇ ਆਪਸ਼ਨ ਹੁੰਦੇ ਆ, I T M, A T M ਤੇ O T M, in the money, at the money ਤੇ ਆਊਟ ਆਫ the money. ਇਹਨਾਂ ਨੂੰ ਸਮਝਾਂਗੇ ਕਿ ਇਹ ਕੀ ਹੁੰਦੇ ਆ ਤੇ ਇਹਨਾਂ ਦੇ ਵਿੱਚੋਂ ਕਿਹੜਾ ਆਪਾਂ ਨੂੰ ਲੈਣਾ ਚਾਹੀਦਾ। ਸੋ ਦੇਖੋ, ਤੁਹਾਡੇ ਸਾਹਮਣੇ ਮੈਂ ਨਿਫਟੀ ਪੰਜਾਹ ਦਾ ਆਪਸ਼ਨ ਚੇਨ ਖੋਲੀ ਹੋਈ ਆ। ਸੋ ਨਿਫਟੀ ਪੰਜਾਹ ਹੁਣ ਚੱਲਣ ਡਈ ਆ ਬਾਈ ਹਜ਼ਾਰ ਛੇ ਸੌ ਸਤਾਹਠ ਤੇ, ਬਾਈ ਹਜ਼ਾਰ ਛੇ ਸੌ ਸਤਾਹਠ ਤੇ ਚੱਲਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਕਾਲ ਸਾਈਡ ਦਾ ਸਮਝਦੇ ਆ, ਫਿਰ ਪੁੱਟ ਸਾਈਡ ਦਾ ਸਮਝਾਂਗੇ। ਸੋ ਦੇਖੋ, ਜੇ ਆਪਾਂ ਨੂੰ ਲੱਗਦਾ ਕਿ ਨਿਫਟੀ ਬਾਈ ਹਜ਼ਾਰ ਛੇ ਸੌ ਸਤਾਹਠ ਤੋਂ ਉੱਤੇ ਜਾਊਗੀ ਤੇ ਫਿਰ ਆਪਾਂ ਕੀ ਲਵਾਂਗੇ? ਕਾਲ ਲਵਾਂਗੇ। ਸੋ ਕਾਲ ਆਪਾਂ ਕਿਹੜੀ ਲੈਣੀ ਆ? ਕਾਲ ਆਪਾਂ ਕਿਹੜੀ ਲੈਣੀ ਆ? ਦੇਖੋ, ਜੇ ਆਪਾਂ ਲੈਨੇ ਆ ਬਾਈ ਹਜ਼ਾਰ ਛੇ ਸੌ ਪੰਜਾਹ ਵਾਲੀ, ਜਿਹੜੀ ਕਿ ਇਹਦੇ ਲਾਗੇ ਆ, ਬਿਲਕੁਲ ਲਾਗੇ ਵਾਲੀ ਆ। ਸੋ ਜਿਹੜੀ ਬਿਲਕੁਲ ਲਾਗੇ ਵਾਲੀ ਆ, ਉਹਨੂੰ ਆਪਾਂ ਕਹਿ ਦਿੰਨੇ ਆ at the money. At the money ਮਤਲਬ ਹੋ ਗਿਆ ਕਿ ਉੱਤੇ ਜਿਹੜੇ ਪ੍ਰਾਈਸ ਤੇ ਚੱਲਣ ਡਈ ਮਾਰਕੀਟ, ਉਹ ਪ੍ਰਾਈਸ ਜੇ ਆਪਾਂ ਲਿਆ ਤੇ ਉਹ ਆਪਣਾ ਹੋ ਗਿਆ ਐਟ the money. ਤੇ ਜੇ ਆਪਾਂ ਇਹਦੇ ਵਿੱਚ ਲੈਨੇ ਆ ਪੰਜਾਹ ਪਿੱਛੇ ਵਾਲੀ, ਮਤਲਬ ਬਾਈ ਛੇ ਸੌ ਵਾਲੀ, ਬਾਈ ਛੇ ਸੌ ਜਿਹੜਾ ਪ੍ਰਾਈਸ ਲੰਘ ਕੇ ਮਤਲਬ ਕਿ ਬਾਈ ਹਜ਼ਾਰ ਛੇ ਸੌ ਸਤਾਹਠ ਤੇ ਆਈ ਹੈ। ਸੋ ਜਿਹੜਾ ਪ੍ਰਾਈਸ ਲੰਘ ਚੁੱਕੀ ਹੈ ਤੇ ਉਤੋਂ ਅੱਗੇ ਆ ਚੁੱਕੀ ਹੈ, ਤੇ ਉਹ ਆਪਣਾ ਕੀ ਹੋ ਗਿਆ? ਇਨ ਦਾ ਮਨੀ, ਮਤਲਬ ਵਿਚਲਾ ਹੋ ਗਿਆ, ਇਨ ਦਾ ਮਨੀ ਪਿੱਛੇ ਵਾਲਾ। ਸੋ ਜੇ ਆਪਾਂ ਇੱਥੇ ਲੈਨੇ ਆ ਬਾਈ ਸੱਤ ਸੌ, ਮਤਲਬ ਪੰਜਾਹ ਅੱਗੇ ਵਾਲਾ, ਤੇ ਇਹ ਆਪਣਾ ਕੀ ਹੋ ਜਾਊਗਾ? Out of the money. Out of the money, ਜਿਵੇਂ ਨਾਮ ਤੋਂ ਪਤਾ ਲੱਗਦਾ, ਆਊਟ ਆਫ the money, ਅੱਗੇ ਵਾਲਾ, ਪੰਜਾਹ ਅੱਗੇ ਵਾਲਾ, ਜਿੱਥੇ ਹਾਲੀ ਮਾਰਕੀਟ ਨੇ ਜਾਣਾ ਹੈ। ਤੇ ਆਪਣਾ ਪੁੱਟ ਸਾਈਡ ਦੇ ਵਿੱਚ ਵੀ ਸੇਮ ਇਦਾਂ ਹੁੰਦਾ, ਜਿਹੜੇ ਪ੍ਰਾਈਸ ਤੇ ਚੱਲਣ ਡਈ ਆ। ਐਗਜ਼ਾਮਪਲ ਦੇ ਤੌਰ ਤੇ ਬਾਈ ਹਜ਼ਾਰ ਛੇ ਸੌ ਸਤਾਹਠ ਤੇ ਮਾਰਕੀਟ ਚੱਲਣ ਡਈ ਆ। ਸੋ ਜੇ ਆਪਾਂ ਨੂੰ ਲੱਗਦਾ ਇੱਥੋਂ ਥੱਲੇ ਜਾਊਗੀ, ਸੋ ਫਿਰ ਆਪਾਂ ਕਿਹੜਾ ਲਵਾਂਗੇ? ਬਾਈ ਹਜ਼ਾਰ ਸੱਤ ਸੌ ਦਾ ਪੁੱਟ ਲਵਾਂਗੇ, ਕਿਉਂਕਿ ਬਾਈ ਹਜ਼ਾਰ ਸੱਤ ਸੌ ਦੇ ਪੁੱਟ ਦੇ ਜਿਹੜੀ ਨਾ ਲਾਗੇ ਆ ਮਾਰਕੀਟ। ਸੋ ਇਹ ਆਪਣਾ ਹੋ ਗਿਆ ਐਟ the money. ਤੇ ਜੇ ਆਪਾਂ ਇਨ ਦਾ ਮਨੀ ਲੈਣਾ ਹੈ, ਸੋ ਫਿਰ ਆਪਾਂ ਕਿਹੜਾ ਲਵਾਂਗੇ? ਬਾਈ ਹਜ਼ਾਰ ਸੱਤ ਸੌ ਪੰਜਾਹ ਦਾ, ਜਿੱਥੋਂ ਮਤਲਬ ਕਿ ਮਾਰਕੀਟ ਲੰਘ ਕੇ ਆ ਚੁੱਕੀ ਆ, ਕਾਫੀ ਦੂਰ ਆ, ਸੋ ਆਪਣਾ ਹੋ ਗਿਆ ਇਨ ਦਾ ਮਨੀ। ਤੇ ਜੇ ਆਪਾਂ ਲੈਣਾ ਆ ਆਊਟ ਆਫ the money, ਫਿਰ ਆਪਾਂ ਕਿਹੜਾ ਸਟ੍ਰਾਈਕ ਪ੍ਰਾਈਸ ਲਵਾਂਗੇ? ਜਿੱਥੇ ਮਾਰਕੀਟ ਹਾਲੇ ਤੱਕ ਨਹੀਂ ਗਈ, ਬਾਈ ਹਜ਼ਾਰ ਛੇ ਸੌ ਪੰਜਾਹ। ਸੋ ਇਹ ਤਾਂ ਹੋ ਗਿਆ ਆਪਣਾ ਦੋਨਾਂ ਦੇ ਵਿੱਚ, ਕਾਲ ਸਾਈਡ ਦੇ ਵਿੱਚ ਤੇ ਪੁੱਟ ਸਾਈਡ ਦੇ ਵਿੱਚ, at the money, in the money ਤੇ ਆਊਟ ਆਫ the money ਕੀ ਹੁੰਦਾ, ਉਹਨੂੰ ਆਪਾਂ ਸਮਝ ਲਿਆ। ਸੋ ਹੁਣ ਲੈਣਾ ਕਿਹੜਾ ਚਾਹੀਦਾ ਤੇ ਕਿਹਦੇ ਵਿੱਚ ਕੀ ਫਾਇਦਾ ਹੁੰਦਾ? ਦੇਖੋ, ਜਿਹੜਾ ਇਨ ਦਾ ਮਨੀ ਹੁੰਦਾ ਹੈ, ਜਿਹੜਾ ਪਿੱਛੇ ਵਾਲਾ ਹੁੰਦਾ, ਉਹ ਆਪਾਂ ਨੂੰ ਮਹਿੰਗਾ ਮਿਲਦਾ ਹੈ। ਉਹਦੇ ਵਿੱਚ ਘੱਟ ਮੂਵਮੈਂਟ ਹੋਣ ਤੇ ਪ੍ਰੋਫਿਟ ਜਿਹੜਾ ਹੁੰਦਾ ਆ ਵੱਡਾ ਹੁੰਦਾ ਹੈ, ਤੇ ਜੇ ਲਾਸ ਹੋਏ ਤੇ ਲਾਸ ਵੀ ਵੱਡਾ ਹੁੰਦਾ। ਤੇ ਜਿਹੜਾ ਜਿਹੜੇ ਪ੍ਰਾਈਸ ਤੇ ਚੱਲਣ ਡਈ ਮਾਰਕੀਟ, ਜੇ ਆਪਾਂ ਉਹ ਪ੍ਰਾਈਸ ਲੈਨੇ ਆ, ਐਟ the money ਲੈਨੇ ਆ, ਸੋ ਐਟ the money ਦੇ ਵਿੱਚ ਕੀ ਆ ਕਿ ਦੋਵੇਂ ਚੀਜ਼ਾਂ ਬਰਾਬਰ ਹੈ। ਇਨ ਦਾ ਮਨੀ ਦੇ ਨਾਲੋਂ ਸਸਤਾ ਹੁੰਦਾ ਪਹਿਲੀ ਗੱਲ, ਇਨ ਦਾ ਮਨੀ ਦੇ ਨਾਲੋਂ ਪ੍ਰੋਫਿਟ ਜਿਹੜਾ ਘੱਟ ਹੁੰਦਾ ਹੈ, ਤੇ ਇਨ ਦਾ ਮਨੀ ਦੇ ਨਾਲੋਂ ਜਿਹੜਾ ਲਾਸ ਹੈ ਉਹ ਘੱਟ ਹੁੰਦਾ ਹੈ ਐਟ the money ਦੇ ਵਿੱਚ। ਜਿਹੜੇ ਪ੍ਰਾਈਸ ਤੇ ਚੱਲਣ ਡਈ, ਉਹ ਜੇ ਪ੍ਰਾਈਸ ਆਪਾਂ ਲੈਨੇ, ਉਹ ਆਪਣਾ ਐਟ the money ਹੁੰਦਾ। ਤੇ ਜੇ ਆਊਟ ਆਫ the money ਦੀ ਗੱਲ ਕਰੀਏ, ਸੋ ਆਊਟ ਆਫ the money ਦੇਖੋ, ਸਸਤਾ ਹੁੰਦਾ ਹੈ। ਤਿੰਨਾਂ ਦੇ ਵਿੱਚੋਂ ਸਭ ਤੋਂ ਸਸਤਾ ਹੁੰਦਾ ਆਊਟ ਆਫ the money, ਤੇ ਆਊਟ ਆਫ the money ਦੇ ਵਿੱਚ ਆਪਣਾ ਪ੍ਰੋਫਿਟ ਛੋਟਾ ਹੁੰਦਾ ਹੈ ਤੇ ਲਾਸ ਜੇ ਹੋਏ ਤੇ ਲਾਸ ਵੀ ਛੋਟਾ ਹੁੰਦਾ। ਸੋ ਇਹ ਆ ਤਿੰਨਾਂ ਦਾ। ਤੇ ਕਿਹੜਾ ਲੈਣਾ ਚਾਹੀਦਾ ਹੈ ਇਹ ਤੁਹਾਡੇ ਤੇ ਆ, ਤੁਸੀਂ ਤਿੰਨਾਂ ਦੇ ਵਿੱਚੋਂ ਕੋਈ ਵੀ ਲੈ ਸਕਦੇ ਜੋ ਆਪਣੇ ਹਿਸਾਬ ਦੇ ਨਾਲ। ਤੇ ਪਰ ਮੈਂ ਕਿਹੜਾ ਲੈਣਾ ਉਹ ਮੈਂ ਤੁਹਾਨੂੰ ਦੱਸ ਦੇਣਾ। ਦੇਖੋ, ਮੈਂ ਕੰਮ ਕਰਦਾ ਜ਼ਿਆਦਾਤਰ ਐਟ the money ਦੇ ਵਿੱਚ ਜਾਂ ਫਿਰ ਆਊਟ ਆਫ the money ਦੇ ਵਿੱਚ ਜ਼ਿਆਦਾਤਰ। ਮੈਕਸੀਮਮ ਜੇ ਦੇਖੋ ਹੁਣ ਦੀ ਡੇਟ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਮੇਰੇ ਟ੍ਰੇਡ ਹੁੰਦੇ ਐਟ the money ਤੇ ਹੁੰਦੇ ਆ, ਦਸ ਪਰਸੈਂਟ ਜਿਹੜੇ ਹੁੰਦੇ ਆ ਉਹ ਆਊਟ ਆਫ the money ਦੇ ਵਿੱਚ ਹੁੰਦੇ ਆ। ਸੋ ਐਟ the money ਦੇਖੋ ਜਿਹੜੇ ਪ੍ਰਾਈਸ ਤੇ ਚੱਲਣ ਡਈ ਮਾਰਕੀਟ, ਸੋ ਉਹਦੇ ਬਿਲਕੁਲ ਲਾਗੇ ਵਾਲਾ ਜਿਹੜਾ ਪ੍ਰਾਈਸ ਉਹ ਐਟ the money ਹੁੰਦਾ। ਸੋ ਉੱਤੇ ਮੈਂ ਜ਼ਿਆਦਾਤਰ ਕੰਮ ਕਰਦਾ। ਬਾਕੀ ਤਿੰਨਾਂ ਦੇ ਕੰਪੈਰੀਜ਼ਨ ਕਰਕੇ ਮੈਂ ਤੁਹਾਨੂੰ ਦੱਸਤੇ ਆ। ਸੋ ਤਿੰਨਾਂ ਦੇ ਵਿੱਚੋਂ ਕਿਹੜਾ ਲੈਣਾ ਹੈ, ਕਿਹੜਾ ਨਹੀਂ ਲੈਣਾ, ਉਹ ਤੁਹਾਡਾ ਫੈਸਲਾ। ਮੈਂ ਕਿਹੜਾ ਲੈਣਾ ਉਹ ਵੀ ਤੁਹਾਨੂੰ ਦੱਸਦਾ ਹੈ।